15 ਅਗਸਤ 2024, ਜਿਹੜਾ ਕਿ ਆਪਾਂ ਪਰਸੋਂ ਇੰਡੀਪੈਂਡੈਂਸ ਡੇ ਸੈਲੀਬ੍ਰੇਟ ਕਰਨਾ ਹੈ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਫਲੈਗ ਮਾਰਚ ਕੱਢ ਰਹੇ ਹਾਂ। ਤੇ ਫਲੈਗ ਮਾਰਚ ਕੱਢਣ ਦਾ ਮੇਨ ਮਕਸਦ ਇਹੀ ਹੁੰਦਾ ਹੈ ਕਿ ਸ਼ੋਅ ਆਫ ਸਟਰੈਂਥ ਹੁੰਦੀ ਹੈ ਤੇ ਮਾੜੇ ਅਨਸਰ ਏਰੀਆ ਛੱਡ ਕੇ ਭੱਜ ਜਾਣ, ਤੇ ਕੋਈ ਵੀ ਸ਼ਰਾਰਤ ਜੇ ਕਿਸੇ ਨੇ ਕੀਤੀ ਤਾਂ ਉਹ he'll have to face the law.
ਤਾਂ ਕਿੰਨਾ ਕੁ ਇਲਾਕੇ 'ਚ ਕੱਢਿਆ ਜਾ ਰਿਹਾ ਜੀ?
ਇਹ ਪੂਰੇ ਅੰਮ੍ਰਿਤਸਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਫਲੈਗ ਮਾਰਚ ਕੱਢਿਆ ਜਾ ਰਿਹਾ ਤੇ ਸਾਡੇ 2500 ਤੋਂ ਉੱਪਰ ਮੁਲਾਜ਼ਮ ਇਨਵੋਲਵਡ ਨੇ ਅੱਜ ਦੇ ਫਲੈਗ ਮਾਰਚ ਤੇ ਨਾਕਾਬੰਦੀ ਦੇ ਵਿੱਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਵਿੱਚ। ਤੇ ਸਾਡੇ 24 ਨਾਕੇ ਲੱਗੇ ਹੈ ਪੂਰੇ ਸ਼ਹਿਰ ਦੇ ਵਿੱਚ ਤੇ ਸਾਰੇ SHO, GOs up to the rank of CP ਸਾਹਿਬ, ਉਹ ਵੀ ਏਰੀਆ 'ਚ ਬਾਹਰ ਨੇ ਜੀ।
ਤਾਂ ਇਹਦਾ ਮਕਸਦ ਕੀ ਹੈ ਫਲੈਗ ਮਾਰਚ ਦਾ ਮੇਨ?
ਇਹਦਾ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਸ਼ੋਅ ਆਫ ਫੋਰਸ ਹੁੰਦੀ ਹੈ ਤੇ ਮਾੜੇ ਅਨਸਰਾਂ ਨੂੰ ਡਰਾਵਾ ਹੁੰਦਾ ਹੈ। ਤੇ ਜੇ ਕੋਈ ਵੀ ਫਿਰ ਵੀ ਕੋਈ ਆਪਣਾ ਕੋਈ ਖਰਾਬੀ ਕਰੂਗਾ ਤਾਂ ਅਸੀਂ we'll enforce strict action against it.
ਕੋਈ ਐਕਸਟਰਾ ਫੋਰਸ ਵੀ ਮੰਗਵਾਈ ਗਈ ਹੈ ਜੀ?
ਸਾਡੇ ਕੋਲ ਪੰਜ ਕੰਪਨੀ ਐਕਸਟਰਾ ਆਈਆਂ ਜੀ ਤੇ ਉਹ ਵੀ ਅਸੀਂ ਨਾਕਾਬੰਦੀ ਲਈ ਡਿਪਿਊਟ ਕੀਤੀ ਹੈ, ਨਾਲ ਫੁੱਟ ਪੈਟਰੋਲਿੰਗ ਲਈ ਅਸੀਂ ਡਿਪਿਊਟ ਕੀਤੀ ਹੈ।
ਕੋਈ ਇਸ ਤਰ੍ਹਾਂ ਦਾ ਥ੍ਰੈਟ ਵਗੈਰਾ ਕਿਸੇ ਤਰ੍ਹਾਂ ਦਾ ਕੋਈ?
ਨਹੀਂ, ਥ੍ਰੈਟ ਕੋਈ ਨਹੀਂ ਹੈ ਤੇ ਪਰ ਅਸੀਂ ਪੂਰੇ ਮੁਸਤੈਦ ਹੈਗੇ ਹਾਂ ਤੇ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ everybody is out in field.
ਤਾਂ ਤਕਰੀਬਨ ਹੁਣ 3 ਦਿਨ ਸ਼ਹਿਰ 'ਚ ਇਸ ਤਰ੍ਹਾਂ ਹੀ ਰਹੇਗਾ ਜੀ?
ਇਹ ਪਿਛਲੇ ਪੂਰੇ 15 ਦਿਨਾਂ ਤੋਂ ਸਾਡੀ ਨਾਕਾਬੰਦੀ ਹੋ ਰਹੀ ਹੈ ਤੇ ਪਹਿਲਾਂ 18 ਨਾਕੇ ਸੀਗੇ, ਹੁਣ ਅਸੀਂ 24 ਨਾਕੇ ਕਰਤੇ।